ਕੱਢੋ ਸਾਰਾ ਸਮਾਨ। ਆਹ ਇੱਕ ਸ੍ਰੀ ਸਾਹਿਬ ਆ ਦੇਖੋ ਜੀ। ਆਹ ਰੁਮਾਲੀ ਵਗੈਰਾ।
ਨਿੱਕਾ ਸ੍ਰੀ ਸਾਹਿਬ।
ਆਹ ਛੋਟਾ ਸ੍ਰੀ ਸਾਹਿਬ। ਹਾਂ, ਦੇਖੋ।
ਸੁਖਮਨੀ ਸਾਹਿਬ ਦਾ ਲਿਫਾਫਾ।
ਆਹ ਦੇਖੋ। ਨਿਤਨੇਮ ਦਾ ਗੁਟਕਾ ਜੀ।
ਗਲਤੀ ਮੰਨ ਲਿਆ, ਗਲਤੀ ਹੋਈ ਜੀ, ਬਾਕੀ ਚਲੋ।
ਇੱਕ ਮਿੰਟ ਬਾਬਾ, ਇੱਕ ਮਿੰਟ। ਨਾ, ਨਾ, ਓਏ ਨਹੀਂ।
ਇੱਕ ਮਿੰਟ ਬਾਬਾ, ਬਾਬਾ, ਇੱਕ ਮਿੰਟ ਬਾਬਾ, ਇੱਕ ਮਿੰਟ ਬਾਬਾ।
ਪਾਦਰੀ ਬੁਲਾਓ, ਜਿਹੜੇ ਪਾਦਰੀ ਰੱਖੇ ਉਹ ਵੀ ਬੁਲਾਓ। ਪਾਦਰੀ ਬੁਲਾਓ, ਪਾਦਰੀ ਬੁਲਾ ਇੱਥੇ।
ਤੇ ਗੁਟਕਾ ਸਾਹਿਬ ਕਿਸੇ ਬੰਦੇ ਨੇ ਕਕਾਰ ਤੇ ਧਾਰਮਿਕ ਫੋਟੋਆਂ ਤੇ ਹਿੰਦੂ ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਉਹ ਪਹਿਲੋਂ ਹਿੰਦੂ ਸੀ, ਬਾਅਦ ਸਿੱਖ ਬਣਿਆ, ਸਿੱਖ ਤੋਂ ਬਾਅਦ ਉਹ ਇਸਾਈ ਧਰਮ ਚ ਉਹਨੇ ਬਣਾ ਲਿਆ। ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ।
ਲਾਲਚ ਦੇ ਵਿੱਚ ਆਣ ਕੇ, ਪਹਿਲਾਂ ਗੁਰੂ ਸਾਹਿਬ ਨੂੰ ਹੀ ਮੰਨਦੇ ਸੀ, ਉਹ ਲਾਲਚ ਦੇ ਵਿੱਚ ਆਣ ਕਰਕੇ ਉਹਨਾਂ ਨੇ ਕੋਈ ਪਤਾ ਲੱਗ ਰਿਹਾ ਕਿ 2 ਲੱਖ ਰੁਪਈਆ ਲਿਆ ਏ, ਗੁੜੀਆ ਦਾ ਵਿਆਹ ਰੱਖਿਆ ਏ।
ਇੱਕ ਬੋਰੀ ਦੇ ਵਿੱਚੋਂ ਕੱਢੇ ਜਾ ਰਹੇ ਨਿਤਨੇਮ ਦੇ ਗੁਟਕਾ ਸਾਹਿਬ, ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਤੇ ਸ੍ਰੀ ਸਾਹਿਬ ਤੁਸੀਂ ਵੇਖ ਸਕਦੇ ਹੋ। ਕੁਝ ਲੋਕਾਂ ਦੇ ਵੱਲੋਂ ਇੱਕ ਬੋਰੀ ਦੇ ਵਿੱਚੋਂ ਗੁਟਕਾ ਸਾਹਿਬ ਕੱਢੇ ਜਾ ਰਹੇ ਨੇ। ਦੱਸਦੀ ਕਿ ਇਹ ਬੋਰੀ ਇਹਨਾਂ ਲੋਕਾਂ ਦੇ ਵੱਲੋਂ ਰੂੜੀ ਦੇ ਉੱਤੇ ਸੁੱਟੀ ਹੋਈ ਚੁੱਕੀ ਗਈ ਹੈ। ਜਿਵੇਂ ਹੀ ਉਸ ਨੂੰ ਖੋਲ ਕੇ ਵੇਖਦੇ ਨੇ ਤਾਂ ਉਸ ਦੇ ਵਿੱਚੋਂ ਨਿਤਨੇਮ ਦੇ ਗੁਟਕਾ ਸਾਹਿਬ ਮਿਲਦੇ ਨੇ, ਸ੍ਰੀ ਸਾਹਿਬ ਮਿਲਦੇ ਨੇ ਤੇ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਵੀ ਮਿਲਦੀਆਂ ਨੇ। ਜਿਵੇਂ ਹੀ ਲੋਕਾਂ ਨੂੰ ਇਸ ਸੰਬੰਧੀ ਪਤਾ ਲੱਗਦਾ ਤਾਂ ਜਿਨ੍ਹਾਂ ਦੇ ਵੱਲੋਂ ਇਹ ਸੁੱਟਿਆ ਗਿਆ ਸੀ ਸਮਾਨ, ਦੱਸਦੀ ਕਿ ਉਹਨਾਂ ਦੇ ਘਰ ਦੇ ਵਿੱਚ ਸਿੱਖ ਆਗੂ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਸਵਾਲ ਜਵਾਬ ਵੀ ਕਰਦੇ ਨੇ। ਇਸ ਦੌਰਾਨ ਪਰਿਵਾਰ ਨੇ ਮੰਨਿਆ ਕਿ ਉਹਨਾਂ ਨੇ ਹੁਣੇ ਇਸਾਈ ਧਰਮ ਅਪਣਾ ਲਿਆ ਤੇ ਉਹਨਾਂ ਦੇ ਕੋਲੋਂ ਗਲਤੀ ਹੋਈ ਹੈ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਿੱਖ ਆਗੂ ਉਹਨਾਂ ਦੇ ਘਰੇ ਜਾਂਦੇ ਨੇ ਇਕੱਠੇ ਹੋ ਕੇ। ਇਸ ਦੌਰਾਨ ਪਰਿਵਾਰ ਗਲਤੀ ਮੰਨਦਾ ਹੋਇਆ ਵੀ ਨਜ਼ਰ ਆਉਂਦਾ ਹੈ।
ਕੱਢੋ ਸਾਰਾ ਸਮਾਨ। ਆਹ ਇੱਕ ਸ੍ਰੀ ਸਾਹਿਬ ਆ ਦੇਖੋ ਜੀ। ਆਹ ਰੁਮਾਲੀ ਵਗੈਰਾ।
ਆਹ ਮਾਤਾ ਦੀਆਂ ਫੋਟੋ ਵੀ।
ਆਹ ਮਾਤਾ ਦੀਆਂ ਫੋਟੋ ਵਿੱਚੇ ਨੇ। ਆਹ ਜਲ ਗੁਰਦੁਆਰਾ ਸਾਹਿਬ ਦਾ ਜਲ।
ਕੜੇ, ਰੁਮਾਲਾ ਸਾਹਿਬ।
ਹਾਂ।
ਆ ਵਾਲ ਵੀ ਵਾਹ ਵਾਹ ਕੇ ਸਾਰੇ ਉਹਦੇ ਉੱਤੇ ਸੱਟੇ।
ਆਹ ਦੀਵੇ ਵਗੈਰਾ। ਆਹ ਦੇਖੋ।
ਨਿੱਕਾ ਸ੍ਰੀ ਸਾਹਿਬ।
ਆਹ ਛੋਟਾ ਸ੍ਰੀ ਸਾਹਿਬ।
ਆ ਜੋਤਾਂ ਦਾ ਧੂਫਾ ਲਾਉਣ ਵਾਲਾ ਆਹ ਸਮੱਗਰੀ ਸਾਰੀ।
ਸਰੂਪ ਸਾਰੇ ਦੇਖੋ ਇੱਕ ਵਾਰ।
ਆਹ ਦੇਖੋ, ਬਾਬਾ ਦੀਪ ਸਿੰਘ ਦੀ ਛੋਟੀ ਫੋਟੋ। ਬਾਕੀ ਆਹ ਸਰੂਪ ਹੈ, ਇਹਨਾਂ ਦੇ ਲੈ ਲਓ। ਆਹ ਦੇਖੋ।
ਸਰੂਪ ਕਹਿੰਦੇ
ਕੱਚ ਦੀ।
ਆਹ ਉਹਨਾਂ ਦੇ ਪਰਿਵਾਰ ਦੀ ਫੋਟੋ ਹੈ ਜਦੋਂ ਸਿਆਣੇ ਗਏ ਨੇ।
ਇਹਦੇ ਗੁਟਕਾ ਸਾਹਿਬ ਨੇ, ਧਾਰਮਿਕ ਸਾਰੀਆਂ ਫੋਟੋਆਂ ਨੇ।
ਸ੍ਰੀ ਸਾਹਿਬ ਨੇ ਗੁਟਕਾ ਸੁਖਮਨੀ ਸਾਹਿਬ ਦਾ, ਨਿਤਨੇਮ ਦਾ।
ਸਰੂਪ ਲੱਭੋ ਯਾਰ, ਸਰੂਪ।
ਹਾਂ, ਨਿਤਨੇਮ ਦਾ ਗੁਟਕਾ।
ਨਹੀਂ, ਉੱਪਰ ਕਰੋ ਨਾ ਮਾੜਾ ਜਿਹਾ।
ਨਿਤਨੇਮ ਦਾ। ਹਨੂੰਮਾਨ ਚਾਲੀਸਾ।
ਦੱਸਦੇ ਕਿ ਫਿਰੋਜ਼ਪੁਰ ਦੇ ਪਿੰਡ ਇੱਛੇਵਾਲ ਦੀ ਇਹ ਘਟਨਾ ਹੈ, ਜਿੱਥੇ ਬੇਅਦਬੀ ਹੋਈ ਹੈ। ਇੱਕ ਪਰਿਵਾਰ ਦੇ ਵੱਲੋਂ ਬੇਅਦਬੀ ਕੀਤੀ ਗਈ ਹੈ। ਸਿੱਖ ਆਗੂਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਪਰਿਵਾਰ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਹ ਪਰਿਵਾਰ ਪਹਿਲਾਂ ਹਿੰਦੂ ਧਰਮ ਦੇ ਵਿੱਚ ਸੀ, ਇਸ ਤੋਂ ਬਾਅਦ ਉਹਨਾਂ ਨੇ ਸਿੱਖ ਧਰਮ ਅਪਣਾਇਆ ਤੇ ਹੁਣ ਉਹਨਾਂ ਨੇ ਸਿੱਖ ਧਰਮ ਵੀ ਛੱਡ ਦਿੱਤਾ ਤੇ ਉਹ ਹੁਣ ਈਸਾਈ ਧਰਮ ਦੇ ਵੱਲ ਚਲੇ ਗਏ ਨੇ। ਉਹਨਾਂ ਨੇ ਈਸਾਈ ਧਰਮ ਦੇ ਵਿੱਚ ਪਰਿਵਰਤਨ ਕਰ ਲਿਆ ਹੈ। ਦੱਸਦੀ ਕਿ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ 5 ਦਿਨਾਂ ਦੇ ਅੰਦਰ ਅੰਦਰ ਸਖਤ ਕਾਰਵਾਈ ਕਰਨ, ਨਹੀਂ ਤਾਂ ਫਿਰ ਉਹ ਤਿੱਖਾ ਸੰਘਰਸ਼ ਉਲੀਕਣਗੇ।
ਕੀ ਨਾਮ ਕੀ ਤੁਹਾਡਾ ਜੀ?
ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਨਾਲ ਭਾਈ ਜਸਪਾਲ ਸਿੰਘ ਫੈਡਰੇਸ਼ਨ ਮਹਿਤਾ ਦੇ ਕੌਮੀ ਪ੍ਰਧਾਨ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੋਹਤਬਰ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਰੇ ਮੋਹਤਬਰ ਸਿੰਘ ਖੜੇ ਆ ਇੱਥੇ ਜੀ। ਨਾਲ ਪਿੰਡ ਦੇ ਅੱਛੀ ਵਾਲੇ ਪਿੰਡ ਦੇ ਮੋਹਤਬਰ ਆਦਮੀ ਤੇ ਪ੍ਰਧਾਨ ਜੀ ਖੜੇ ਨੇ, ਸਾਰੇ ਸੰਗਤ ਖੜੀ ਹੈ। ਘਟਨਾ ਭਾਜੀ, ਅੱਜ ਅੱਛੀ ਵਾਲੇ ਪਿੰਡ ਚੋਂ ਸਾਡੀ ਜਥੇਬੰਦੀਆਂ ਨੂੰ, ਜਸਪਾਲ ਸਿੰਘ ਨੂੰ, ਸਾਨੂੰ ਸਾਰਿਆਂ ਨੂੰ ਫੋਨ ਆਇਆ ਵੀ ਉੱਥੇ ਗੁਟਕਾ ਸਾਹਿਬ ਕਿਸੇ ਬੰਦੇ ਨੇ ਕਕਾਰ ਤੇ ਧਾਰਮਿਕ ਫੋਟੋਆਂ ਤੇ ਹਿੰਦੂ ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਬਾਅਦ ਵਿੱਚ ਜਾ ਕੇ ਜਥੇਬੰਦੀਆਂ ਨੇ ਚੈੱਕ ਕੀਤਾ, ਉੱਥੇ ਪਿੰਡ ਦਾ ਹੀ ਧਰਮਿੰਦਰ ਨਾਂ ਦਾ ਆਦਮੀ ਸੀ। ਉਹ ਪਹਿਲੋਂ ਹਿੰਦੂ ਸੀ, ਬਾਅਦ ਸਿੱਖ ਬਣਿਆ, ਸਿੱਖ ਤੋਂ ਬਾਅਦ ਉਹ ਇਸਾਈ ਧਰਮ ਚ ਉਹਨੇ ਬਣਾ ਲਿਆ ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ। ਬਾਅਦ ਵਿੱਚ ਜਥੇਬੰਦੀਆਂ ਨੇ ਜਾ ਕੇ ਪ੍ਰਸ਼ਾਸਨ ਨੂੰ ਉੱਥੇ ਸਾਰਾ ਮੌਕਾ ਦਿਖਾਇਆ, ਪਰ ਪ੍ਰਸ਼ਾਸਨ ਨੇ ਹੁਣ ਇਕੱਲੇ ਧਰਮਿੰਦਰ ਤੇ ਪਰਚਾ ਦਰਜ ਹੋ ਰਿਹਾ ਇੱਕ ਬੰਦੇ ਤੇ। ਸਾਡੀ ਸਾਰੀ ਜਥੇਬੰਦੀਆਂ ਨੇ ਪ੍ਰਸ਼ਾਸਨ ਨਾਲ, ਡਿਪਟੀ ਸਾਹਿਬ, ਡੀਐਸਪੀ ਸਾਹਿਬ, ਸਿਟੀ ਸਾਹਿਬ, ਡੀਐਸਪੀ ਸਾਹਿਬ ਹੈੱਡਕੁਆਟਰ, ਸਾਡੀ ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਕਿਹਾ ਵੀ ਅਸੀਂ ਇਨਕੁਆਇਰੀ ਕਰਾਂਗੇ। ਅਸੀਂ ਜਥੇਬੰਦੀਆਂ ਵੱਲੋਂ ਅੱਜ 5 ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਆ, 10 ਤਰੀਕ ਤੱਕ। ਜੇ ਤਾਂ ਪ੍ਰਸ਼ਾਸਨ ਨੇ ਉਹ ਕਿਹੜੇ ਪਾਸਟਰ ਨੇ ਜਿਹੜੇ ਉਹਦੇ ਨਾਲ ਬੰਦੇ ਹੋਰ ਇਨਵੋਲਵ ਨੇ ਪਿੰਡ ਦੇ, ਉਹਦੇ ਸਾਰੇ ਪਰਿਵਾਰ 'ਚ ਕਿੰਨਾਂ ਨੇ ਮਿਲੀ ਭੁਗਤ ਕਰਕੇ ਧਰਮ ਪਰਿਵਰਤਨ ਕੀਤਾ ਹੈ, ਸਾਰਿਆਂ ਤੇ ਪਰਚਾ ਦਰਜ ਕਰਨ। ਨਹੀਂ ਤਾਂ ਭਾਈ ਅਸੀਂ 10 ਤਰੀਕ ਤੋਂ ਮਗਰੋਂ ਵੱਡਾ ਇਕੱਠ ਕਰਕੇ ਸਾਰੇ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ। ਆਏ ਦਿਨ ਹੀ ਖਬਰ ਸੁਣਦੇ ਹਾਂ ਗੁਰੂ ਸਾਹਿਬ ਦੀ ਬੇਅਦਬੀ ਦੀ, ਪਰ ਅਸੀਂ ਹੁਣ ਸਾਡੇ ਕੰਨ ਨੇ ਬੇਅਦਬੀ ਸੁਣ ਸੁਣ ਕੇ ਅੱਕ ਗਏ ਨੇ। ਸਾਨੂੰ ਹੁਣ ਕੋਈ ਸਾਨੂੰ ਜੀਣ ਦਾ ਇੱਥੇ ਹੱਕ ਨਹੀਂ ਰਹਿ ਗਿਆ ਕਿ ਸਾਡੇ ਧਰਮ ਦੇ ਗੁਟਕਾ ਸਾਹਿਬ ਦੇ ਗੁਰਬਾਣੀ ਆਏ ਦਿਨ ਬੇਅਦਬੀਆਂ ਨਹੀਂ ਸਹਾਰ ਸਕਦੇ। ਫਿਰ ਜੇ ਪ੍ਰਸ਼ਾਸਨ ਨਾ ਕਾਰਵਾਈ ਕੀਤੀ, 10 ਦਿਨ 5 ਦਿਨ ਦਾ ਟਾਈਮ ਦਿੰਦੇ, ਫਿਰ ਅਸੀਂ ਮਜਬੂਰਨ ਕਰਕੇ ਸਾਰੇ ਸਿੱਖ ਜਥੇਬੰਦੀਆਂ ਨੂੰ ਇਕੱਠਾ ਕਰਕੇ ਇੱਥੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਉਹਦੀ ਜ਼ਿੰਮੇਵਾਰੀ ਭਾਈ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ ਤੇ ਪੰਜਾਬ ਸਰਕਾਰ ਦੀ ਹੋਵੇਗੀ। ਅਸੀਂ ਇੰਨੀਆਂ ਕੋਈ ਬੇਨਤੀਆਂ ਸਾਰੀ ਕੌਮ ਨੂੰ ਕਰਦੇ ਹਾਂ।
ਜੇ ਗੁਟਕਾ ਸਾਹਿਬ ਦੀ ਗੱਲ ਕਰੀਏ ਤਾਂ ਕਿਸ ਹਾਲਤ ਵਿੱਚ ਗੁਟਕਾ ਸਾਹਿਬ ਮਿਲਿਆ?
ਗੁਟਕਾ ਸਾਹਿਬ ਜਿਵੇਂ ਉਹਦਾ ਧਰਮ ਪਰਿਵਰਤਨ ਕਰਦੇ ਆ, ਇਸਾਈ ਧਰਮ ਦੇ ਕਹਿੰਦੇ ਵੀ ਕਿਸੇ ਹੋਰ ਧਰਮ ਦੀ ਦੇਵੀ ਦੇਵਤੇ ਦੀ ਘਰ 'ਚ ਫੋਟੋ ਨਹੀਂ ਰਹਿਣੀ ਚਾਹੀਦੀ। ਉਹਨਾਂ ਦੇ ਧਰਮ ਅਨੁਸਾਰ ਉਹ ਨਾ ਹੀ ਗੁਰੂ ਘਰ ਦੀ ਦੇਗ ਲੈਂਦੇ ਆ, ਨਾ ਹੀ ਕਿਸੇ ਧਰਮ ਦਾ ਪ੍ਰਸ਼ਾਦ ਖਾਂਦੇ ਆ, ਪਰ ਉਹਨਾਂ ਸਾਰਾ ਚੁੱਕ ਕੇ ਬਾਹਰ ਸੁੱਟਤਾ। ਵੀ ਉਹਨਾਂ ਵਾਸਤੇ ਸਾਰਾ ਸਾਡਾ, ਅਸੀਂ ਉਹ ਗੱਲ ਨਹੀਂ ਕਹਿ ਸਕਦੇ, ਉਹਨਾਂ ਵਾਸਤੇ ਸਾਰਾ ਕਬਾੜ ਸੀ, ਉਹਨਾਂ ਸਾਰਾ ਕੁਛ ਚੁੱਕ ਕੇ ਬਾਹਰ ਸੁੱਟਿਆ ਹੈ। ਤੇ ਕਿਹੜੇ ਸਾਡੇ ਸਾਰੇ ਕਿਤੇ ਵੀ ਗੁਰੂ ਨਾਨਕ ਲੈਵਲ ਸਿੱਖ ਬੈਠਾ ਹੈ, ਕਿਤੇ ਹਿੰਦੂ ਵੀਰ ਬੈਠਾ ਹੈ, ਉਹਨੇ ਸਾਰੇ ਮਨਾਂ ਨੂੰ ਠੇਸ ਪਹੁੰਚੀ ਆ। ਸਾਰੇ ਵਿਸ਼ਵ 'ਚ ਸਾਡੀ ਇਹ ਗੱਲ ਦੀ ਧਰਮ ਦੀ ਨਿਰਾਦਰੀ ਹੋਈ ਆ। ਇੱਕ ਧਰਮ ਦੋ ਧਰਮਾਂ ਦੇ ਹੋਈ ਆ, ਨਾਲ ਹਿੰਦੂ ਧਰਮ ਦੇ ਵੀ ਚਲੀਸੇ ਹੋਏ ਨੇ, ਨਾਲ ਸਿੱਖ ਧਰਮ ਦੇ ਗੁਰਬਾਣੀ ਦੇ ਗੁਟਕੇ ਸੀ, ਸਿੱਖ ਧਰਮ ਦੀਆਂ ਪੁਸਤਕਾਂ, ਹਿੰਦੂ ਧਰਮ ਦੀਆਂ ਵੀ ਪੁਸਤਕਾਂ ਨਾਲ ਨਾਲ ਸਰੂਪ ਫੋਟੋ ਸੀ ਨਾਲ।
ਸਰੂਪ ਸੀ ਨਾਲ ਗੁਰੂ ਸਾਹਿਬਾਨ ਦੇ ਸਰੂਪ।
ਤੇ ਉਹਨਾਂ ਦੇ ਕਰਕੇ ਸਾਰਿਆਂ ਨੂੰ ਕਹਿੰਦੇ ਵੀ ਭਾਈ ਪ੍ਰਸ਼ਾਸਨ ਤੁਰੰਤ ਇਹਨਾਂ ਦੀ ਗੰਭੀਰਤਾ ਨਾਲ ਸਿੱਟ ਬਣਾ ਕੇ ਇਨਕੁਆਇਰੀ ਕਰਕੇ ਕਿਹੜੇ ਦੋਸ਼ੀ ਨੇ ਉਹ 5 ਦਿਨ ਦੇ ਵਿੱਚ ਪਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ 5 ਦਿਨ ਤੋਂ ਬਾਅਦ ਵੱਡਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਤੇ ਇਸ ਗੱਲ ਨਾਲ ਅੱਜ ਸਹਿਮਤ ਹੋਏ ਆ ਆਪਣੇ ਡੀਐਸਪੀ ਸਿਟੀ ਸਾਹਿਬ ਨਾਲ ਤੇ ਡੀਐਸਪੀ ਹੈੱਡਕੁਆਟਰ ਨਾਲ। ਤੇ ਜੇ ਨਾ ਕਰਨਗੇ ਫਿਰ ਸਾਨੂੰ ਮਜਬੂਰਨ ਵੱਡੇ ਸੰਘਰਸ਼ ਦਾ ਕੋਈ ਐਲਾਨ ਕਰਨਾ ਪਊਗਾ। 10 ਤੋਂ ਮਗਰੋਂ ਅਸੀਂ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ 10 ਤਰੀਕ ਨੂੰ ਆਪਾਂ ਮੀਟਿੰਗ ਕਰਾਂਗੇ ਸਾਰਾਗੜ੍ਹੀ ਗੁਰਦੁਆਰੇ। ਸਾਰੇ ਜਥੇਬੰਦੀਆਂ 10 ਤਰੀਕ ਨੂੰ ਸਾਰਾਗੜ੍ਹੀ ਪਹੁੰਚ ਕੇ ਆਪਾਂ ਅਗਲੀ ਵਿਚਾਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕੀ ਘਟਨਾ ਵਾਪਰੀ?
ਇਹ ਇੰਝ ਜੀ ਘਟਨਾ ਇਸ ਤਰ੍ਹਾਂ ਵਾਪਰੀ, ਅੱਜ ਸਾਨੂੰ ਪਤਾ ਲੱਗਾ ਹੈ ਸਾਡੇ ਨਗਰ ਦੇ ਲਖਬੀਰ ਸਿੰਘ ਜੀ, ਸੋ ਇਹਨਾਂ ਵੱਲੋਂ ਸਾਨੂੰ ਅੱਜ ਪਤਾ ਲੱਗਾ, ਫੋਨ ਆਇਆ ਹੈ। ਇੱਛੇ ਵਾਲੇ ਦੇ ਵਿੱਚ ਜਿਹੜੀ ਅੱਜ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ। ਲਾਲਚ ਦੇ ਵਿੱਚ ਆਣ ਕੇ, ਪਹਿਲਾਂ ਗੁਰੂ ਸਾਹਿਬ ਨੂੰ ਹੀ ਮੰਨਦੇ ਸੀ, ਉਹ ਲਾਲਚ ਦੇ ਵਿੱਚ ਆਣ ਕਰਕੇ ਉਹਨਾਂ ਨੇ ਕੋਈ ਪਤਾ ਲੱਗ ਰਿਹਾ ਕਿ 2 ਲੱਖ ਰੁਪਈਆ ਲਿਆ ਏ, ਗੁੜੀਆ ਦਾ ਵਿਆਹ ਰੱਖਿਆ ਏ। ਲਾਲਚ ਦੇ ਪਿੱਛੇ ਆਣ ਕਰਕੇ ਜਿਹੜੀ ਉਹਨੇ ਅੱਜ ਮੰਦਭਾਗੀ ਜਿਹੜੀ ਘਟਨਾ ਘਟੀ ਏ, ਇੰਜ ਨਹੀਂ ਚਾਹੀਦਾ, ਕਿਉਂਕਿ ਸਾਡੇ ਸਤਿਗੁਰੂ ਪਾਤਸ਼ਾਹ ਜੀ ਪੂਜਣ ਯੋਗ ਨੇ। ਸਤਿਗੁਰੂ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਨੇ, ਸਾਰੀ ਸ੍ਰਿਸ਼ਟੀ ਦੇ ਮਾਲਕ ਨੇ। ਉਹ ਨਗਰ ਦੇ ਵਿੱਚ ਪਾਦਰੀ ਰਹਿੰਦਾ ਇੱਛੇ ਵਾਲੇ ਦੇ ਵਿੱਚ, ਉਹਨਾਂ ਦੇ ਨਾਲ ਕੋਈ ਇਹਦੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਪੈਸੇ ਦਿੱਤੇ ਗਏ ਨੇ ਤੇ ਰੂੜੀ ਤੇ ਗੁਟਕਾ ਸਾਹਿਬ ਤੇ ਫੋਟੋਆਂ ਤੇ ਹੋਰ ਸਤਿਗੁਰੂ ਪਾਤਸ਼ਾਹ ਜੀ ਦੇ ਜਿਹੜੇ ਰੁਮਾਲੇ ਚਿੰਨ੍ਹ ਨੇ ਸਾਡੇ, ਕਿਰਪਾਨ ਸਾਹਿਬ, ਇਹ ਜਿਹੜੇ ਰੂੜੀ ਤੇ ਸੱਟੇ ਗਏ ਨੇ। ਅਸੀਂ ਇਹਦੀ ਵੱਡੇ ਪੱਧਰ ਤੇ ਨਿਖੇਧੀ ਕਰਦੇ ਹਾਂ ਕਿ ਬਹੁਤ ਮਾੜੀ ਘਟਨਾ ਜਿਹੜੀ ਇਹ ਇਹਨਾਂ ਨੇ ਕੀਤੀ, ਇਸ ਤਰ੍ਹਾਂ ਨਹੀਂ ਚਾਹੀਦਾ। ਸੋ ਅੱਜ ਅਸੀਂ ਸਦਰ ਥਾਣੇ ਵਿੱਚ ਸਾਰੇ ਹਾਜ਼ਰ ਹੋਏ ਹਾਂ, ਜੋ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ, ਜਿਸ ਇਨਸਾਨ ਨੇ ਗਲਤ ਕਦਮ ਚੁੱਕਿਆ ਹੈ। ਬਾਕੀ ਸਾਰੀ ਸੰਗਤ ਦੀ ਇਹ ਹੀ ਮਨ ਦੀ ਭਾਵਨਾ ਹੈ ਕਿ ਉਹ ਸਾਰੇ ਪਰਿਵਾਰ ਤੇ ਪਰਚਾ ਹੋਵੇ, ਕਿਉਂਕਿ ਜਦੋਂ ਕੋਈ ਵੀ ਕੰਮ ਹੋਇਆ ਘਰ ਦੇ ਵਿੱਚ ਸਲਾਹ ਸਾਰਿਆਂ ਦੇ ਨਾਲ ਹੀ ਇਹ ਜਿਹੜਾ ਉਹਨਾਂ ਨੇ ਕਦਮ ਪੁੱਟਿਆ ਹੈ। ਸੋ ਇਹ ਅਸੀਂ ਬੇਨਤੀ ਕਰਨਗੇ ਅੱਗੇ ਵਾਸਤੇ ਜਿਹੜੀਆਂ ਇਹੋ ਜਿਹੀਆਂ ਘਟਨਾ ਨਾ ਘੜੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਵੀ ਬਿਆਨ ਆਇਆ ਹੈ। ਡੀਐਸਪੀ ਨੇ ਕਿਹਾ ਹੈ ਕਿ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਦੇ ਨਾਲ ਹੀ ਬਣਦੀ ਕਾਰਵਾਈ ਵੀ ਉਸ ਦੇ ਉੱਤੇ ਕੀਤੀ ਜਾ ਰਹੀ ਹੈ।
ਸਰ, ਅੱਜ ਇੱਕ ਇੱਛੇ ਵਾਲਾ ਪਿੰਡ ਵਿੱਚ ਬੇਅਦਬੀ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਕੀ ਹੈ ਪੂਰਾ ਮਾਮਲਾ?
ਅੱਜ ਪਿੰਡ ਇੱਛੇਵਾਲਾ ਦੇ ਵਿੱਚ ਲੋਕਲ ਰੈਜ਼ੀਡੈਂਟ ਨੇ ਦੇਖਿਆ ਕਿ ਇੱਕ ਰੂੜੀ ਦੇ ਢੇਰ ਦੇ ਉੱਤੇ ਇੱਕ ਥੈਲਾ ਤੇ ਇੱਕ ਛੋਟਾ ਜਿਹਾ ਬੋਰਾ ਪਿਆ। ਜਦੋਂ ਉਹਨੇ ਚੈੱਕ ਕੀਤਾ ਤੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਮਹਾਰਾਜ ਸਾਹਿਬ ਦਾ ਗੁਟਕਾ ਸਾਹਿਬ ਸੀਗੇ ਤੇ ਹੋਰ ਸਮੱਗਰੀ ਸੀ ਤੇ ਕੁਝ ਦੇਵੀ ਦੇਵਤਿਆਂ ਦੀ, ਹਿੰਦੂ ਧਰਮ ਤੇ ਸਿੱਖ ਧਰਮ ਨਾਲ ਰਿਲੇਟਡ ਹਿੰਦੂ ਦੇਵਤਿਆਂ ਦੀਆਂ ਫੋਟੋ ਸੀਗੀਆਂ। ਜੋ ਪਤਾ ਲੱਗਿਆ ਵੀ ਇਹ ਉੱਥੇ ਹੀ ਨੇੜੇ ਰਹਿੰਦੇ ਇੱਕ ਵਿਅਕਤੀ ਨੇ ਉੱਥੇ ਸੁੱਟੀਆਂ ਨੇ। ਇਮੀਡੀਏਟਲੀ ਉਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਕੀਤਾ ਗਿਆ ਤੇ ਜਿਸ ਵਿਅਕਤੀ ਵੱਲੋਂ ਸੁੱਟੀਆਂ ਗਈਆਂ ਸੀ ਉਹਨੂੰ ਅਰੈਸਟ ਕਰ ਲਿਆ ਗਿਆ।
ਸਰ, ਕਦੋਂ ਦੀ ਘਟਨਾ ਹੈ?
ਇਹ ਅੱਜ ਸਵੇਰ ਦੀ ਹੈ ਜੀ। ਸਵੇਰੇ ਉਹਨਾਂ ਦੇ ਧਿਆਨ ਚ ਲਿਆਂਦਾ ਤੇ ਜਦੋਂ ਉਹ ਸਾਡੇ ਕੋਲ ਆਏ ਤੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਪਰਚਾ ਦਰਜ ਕਰ
ਸਰ, ਉਹਦੀ ਗ੍ਰਿਫਤਾਰੀ ਵੀ ਹੋਈ ਕੋਈ?
ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ, ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਅਗਲੀ ਤਫਤੀਸ਼ ਅਜੇ ਜਾਰੀ ਹੈ। ਸਾਰੇ ਜਿਹੜੇ ਤੱਥ ਨੇ ਦੌਰਾਨੇ ਉਹਦੀ ਪੁੱਛਗਿੱਛ ਤੇ ਸਫਾ ਮਿਸਲ ਤੇ ਲਿਆਵਾਂ।
ਦੱਸ ਦਈਏ ਕਿ ਸਿੱਖ ਜਥੇਬੰਦੀਆਂ ਦੇ ਵਿੱਚ ਇਸ ਬੇਅਦਬੀ ਤੋਂ ਬਾਅਦ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਲੋਕਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਉਹ ਅਜਿਹੀ ਬੇਅਦਬੀ ਕਰਨ ਤੋਂ ਪਹਿਲਾਂ 100 ਵਾਰੀ ਸੋਚਣ।